ਅਫਸਰ ਦੇ ਮੈਂ ਜਿੰਦਗੀ ਅਗਰ ਹੈ ਤਾਂ ਆਪਣੇ ਲੋਕਾਂ ਵਾਸੀਆਂ ਨੂੰ ਸ਼ੁਭ ਕਾਮਨਾਵਾਂ ਆਮੁਲਾਰਕ ਦਿਨ ਅੱਜ ਜਿਹੜਾ ਸਰਾਜ ਚੇਤਨਾ ਮੰਚ ਵੱਲੋਂ ਬੜਾ ਵਧੀਆ ਕਲਾ ਕੀਤਾ ਗਿਆ ਇਹਦੇ ਸੰਬੰਧ ਵਿੱਚ ਅੱਜ ਹਨੂਮਾਨ ਜੀ ਦੇ ਮੰਦਰ ਦੇ ਬਾਹਰ ਇਸ ਸਮਾਗਮ ਦਾ ਆਯੋਜਨ ਕੀਤਾ ਮੈਂ ਸਮਝਦਾ ਕਿ ਇਹ ਇਸ ਅਗਨੀ ਨੂੰ ਜਿੰਨੇ ਆਪ ਸੀ ਛੂਟ ਸੀ ਉਹਨੂੰ ਖਾਤਮਾ ਕਰਕੇ ਸਚਾਈ ਵੱਲ ਚੱਲਣ ਦੀ ਉਹ ਮਾ ਜਿਹੜੀ ਆ ਉਹ ਮਿਲਦੀ ਆ ਇਹ ਤਿਹਾਰ ਸਾਡੀ ਪਾਰਕ ਦੀ ਪ੍ਰਾਇਵੀ ਸੰਸਕ੍ਰਿਤੀ ਦਾ ਅਟੁੱਟ ਹਿੱਸਾ ਔਰ ਅੱਜ ਕਲਾਕਾ ਵਾਸੀਆਂ ਨੇ ਸਰਬੰਧ ਜेत्रਾ ਮੰਚ ਨੇ ਉਪਰਾਲੇ ਦੇ ਵਿੱਚ ਬਹੁਤ ਵੱਡੀ ਗੰਟੀ ਦੇ ਵਿੱਚ ਹਿੱਸਾ ਲਿਆ ਸੋ ਮੈਂ ਇਹ ਅਪੀਲ ਕਰੂਗਾ ਕਿ ਜਿਹੜੀ ਸਮਾਜ ਦੇ ਵਿੱਚ ਅੱਜ ਬਰਾਇਆ ਆ ਰਹੀਆਂ ਨੇ ਉਹਨਾਂ ਨੂੰ ਐਦ ਲਈਏ ਇਸ ਅਗਰੇ ਦੀ ਪ੍ਰੇਸ਼ਾ ਲੈ ਕੇ ਇਹਨਾਂ ਨੂੰ ਖਤਮ ਕਰੀਏ ਔਰ ਚੰਗੇ ਸਮਾਜ ਦੀ ਸਿਰਜਣਾ ਕਰਨ ਲਈ ਅਸੀਂ ਸਾਰੇ ਯੋਪਨ ਸ਼ੀਲਰ ਕੌਂਸਲ ਲਈਏ ਔਰ ਅੱਜ ਇਹੋ ਜਿਹੇ ਇਤਿਹਾਸ ਨੇ ਸਾਡੀ ਵਾਰਿਸ ਦਾ ਪਹਿਲਾ ਵੀ ਕਿਹਾ ਕਿ ਭਾਰਤ ਦੀ ਸੰਸਕ੍ਰਿਤੀ ਲਈ ਇੱਕ ਹਿੱਸਾ ਨੇ ਪੂਰਨਾ ਦਾ ਸ्रोत ਨੇ ਔਰ ਪ੍ਰਗਤ ਪ੍ਰਲਾਦ ਜੀ ਦੀ ਜਿਹੜੀ ਇੱਕੋ ਗੱਤ ਹੈ ਉੱਥੋਂ ਆਪਾਂ ਸਿੱਖ ਲੈਂਦੇ ਹੋਏ ਸੱਚਾਈ ਦੇ ਮਾਰਗ 'ਤੇ ਚੱਲਣ ਦਾ ਪ੍ਰਣ ਲਈਏ ਕੱਲ ਬੋਲੇ ਜੈ ਸ਼੍ਰੀ ਰਾਮ ਜੀ ਅੱਜ ਦਾ ਜਿਹੜਾ ਹੋਲੀ ਦਾ ਦਹਨ ਪ੍ਰੋਗਰਾਮ ਆ ਇਹ ਹਿੰਦੁਸਤਾਨ ਦੇ ਵਿੱਚ ਸਲਾਤਨ ਦੇ ਵਿੱਚ ਇਹ ਬਹੁਤ ਜਿਆਦਾ ਵਧੀਆ ਤਰੀਕੇ ਨਾਲ ਮਨਾਇਆ ਜਾਂਦਾ ਸਾਡੇ ਗੁਰਦਾਸਪੁਰ ਦੇ ਸਲਾਤਨ ਚੇਤਨਾ ਮੰਚ ਵੱਲੋਂ ਪਿਛਲੇ ਕਈ ਸਾਲਾਂ ਦੇ ਤੋਂ Hindu ਰੀਤੀ ਰਿਵਾਇਤ ਨੂੰ ਤਾਬਕ ਸਲਾਤਨ ਦੇ ਮੁਤਾਬਕ ਹਰ ਰਿਵਾਇਤ ਨੂੰ ਅਸੀਂ ਮਨਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਆਜੋ ਸਲਾਤਨ ਦੇ ਵਿੱਚ ਜਿਹੜੀ ਪ੍ਰਥਾ ਵਾ ਇਹ ਜਿਹੜੀ ਉਲਕਤ ਹੋ ਜੂਗੀ ਪ੍ਰਥਾ ਵਾ ਇਹਨੂੰ ਅਸੀਂ ਜਾਗਰੂਕ ਕੀਤਾ ਜਾਵੇ ਸਾਡੇ ਸਾਰੀ ਸੰਸਥਾ ਦੇ ਨੰਬਰਾਂ ਦਾ ਇਹ ਬਹੁਤ ਜਿਆਦਾ ਪ੍ਰਯਾਸ ਰਿਹਾ ਇਸਲਾਮ ਦੀ ਪਰਫਰਮ ਨੂੰ ਉਜਾਗਰ ਕੀਤਾ ਜਾਵੇ ਉਸ ਪਰਖਾਂ ਨੂੰ ਕਾਇਮ ਰੱਖਿਆ ਆ ਅਸੀਂ ਇਸ ਵਾਰ ਵੀ ਹਿੰਦੂ ਸ਼ਾਸਤਰਾਂ ਦੇ ਮੁਤਾਬਕ ਪੰਡਕਾਂ ਜੀ ਦੇ ਕਹਿਣ ਦੇ ਮੁਤਾਬਕ ਕਿਉਂਕਿ ਅੱਜ ਭਦਰਾ ਹੋਣ ਕਰਕੇ 11:00 ਵਜੇ ਤੱਕ ਭਦਰਾ ਸੀ ਇਸ ਕਰਕੇ ਸਾਡਾ ਪ੍ਰੋਗਰਾਮ ਇਹ ਬਹੁਤ ਲੋਡ ਹੋ ਗਿਆ ਫਿਰ ਵੀ ਸਾਰੇ ਗੁਰਦਾਸਪੁਰ ਦੀ ਸੰਗਤ ਦੇ ਸਹਿਯੋਗ ਨਾਲ ਪ੍ਰੋਗਰਾਮ ਬਹੁਤ ਕਾਮਯਾਬ ਹੋਇਆ ਇਸ ਪ੍ਰੋਗਰਾਮ ਦੀ ਕਾਮਯਾਬੀ ਦਾ ਸਿਹਰਾ ਸਾਰੇ ਗੁਰਦਾਸਪੁਰ ਦੇ ਸ਼ਾਹਰੀਆਂ ਦੇ ਸਾਰਿਆਂ ਨੂੰ ਅਸੀਂ ਬੋਲੀ ਕੇ ਬਹਿਨ ਦੇ ਕਾਮਯਾਬ ਪ੍ਰੋਗਰਾਮ ਦੀ ਬਹੁਤ ਬਹੁਤ ਵਧਾਈ ਦਿੰਨੇ ਆ ਔਰ ਹਰ ਇੱਕ ਨੂੰ ਅਪੀਲ ਕਰਨੇ ਆ ਕਿ ਜਿਹੜਾ ਵੀ ਪ੍ਰੋਗਰਾਮ ਸਰਾਬਨ ਦਾ ਕੀਤਾ ਜਾਵੇ ਸਾਡੀ ਸੰਸਥਾ ਸਰਾਬਨ ਜੀ ਇਸਲਾ ਮੰਚ ਵੱਲੋਂ ਔਰ ਸਾਰੇ ਜਨ ਦੇ ਉਹਦੇ ਵਿੱਚ ਭਰਪੂਰ ਸਹਿਯੋਗ ਕਰੋ ਇਹੀ ਇਹੀ ਕੰਮ ਨਾ ਕਰਦੇ ਸਾਰਿਆਂ ਨੂੰ ਜੈ ਹਿੰ ਜੈ ਸ਼ੇਰਾਂ